ਜੀ, ਅ, ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਮੁਰਾਦਪੁਰਾ, ਜਿਹੜਾ ਕਿ ਸਿਟੀ ਸਮਾਣਾ ਦਾ ਹੌਟਸਪੌਟ ਹੈ, ਇੱਥੇ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਲੈ ਕੇ ਅਸੀਂ ਚੈਕਿੰਗ ਕੀਤੀ ਗਈ ਹੈ। ਅ, ਜਿਹੜੀ ਯੁੱਧ ਨਸ਼ਾ ਵਿਰੁੱਧ ਸੀਐਮ ਸਾਹਿਬ ਵੱਲੋਂ ਚਲਾਇਆ ਗਿਆ ਹੈ, ਮਾਨਯੋਗ ਸੀਐਮ ਸਾਹਿਬ ਵੱਲੋਂ ਤਿੰਨ ਮਾਰਚ ਦਾ ਇਹ ਜੰਗ ਚੱਲ ਰਹੀ ਹੈ, ਵਿੱਢੀ ਹੋਈ ਹੈ ਅਸੀਂ ਤੇ ਜੋਰੋ ਸ਼ੋਰੋ ਨਾਲ ਪੁਲਿਸ ਕਰਮੀ ਸਾਰੇ ਸਾਡੇ ਤਿੰਨੋਂ ਐਸਐਚਓ ਸਾਹਿਬਾਨ ਇਹਦੇ ਜੁਟੇ ਹੋਏ ਹੈ। ਇਹਦੇ ਹੀ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਐਸਐਚਓ ਸਿਟੀ ਸਮਾਣਾ ਇੰਸਪੈਕਟਰ ਜਸਪ੍ਰੀਤ ਤੇ ਉਹਨਾਂ ਦੀ ਟੀਮ ਨੇ ਬੜੀ ਇੱਕ ਚੰਗੀ ਸਫਲਤਾ ਹਾਸਲ ਕੀਤੀ ਹੈ। ਦੋ ਜਿਹੜੇ ਇੱਕ ਬੜੇ ਕਮਰਸ਼ੀਅਲ ਕੁਆਂਟੀਟੀ ਦੇ ਸਾਡੇ ਡਰੱਗ ਸਮਗਲਰ ਨੇ, ਇੱਕ ਤਾਂ ਹੈਗੇ ਸ਼੍ਰੀ ਜਸਵੀਰ ਸਿੰਘ ਪੁੱਤਰ ਕਾਕਾ ਸਨ of late Dev Singh, ਇੱਕ ਹੈਗਾ ਦ- ਬਲਵੀਰ ਸਿੰਘ ਮਾਹੀ। ਇਹ ਦੋਵਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਅਸੀਂ ਫਰੀਜ਼ ਕਰਾਈ ਹੈ ਕੰਪੀਟੈਂਟ ਅਥਾਰਟੀ ਦਿੱਲੀ ਤੋਂ। ਇਹਦੀ ਕੁੱਲ ਮਲੀਤੀ ਤਕਰੀਬਨ ਪੰਜਾਹ ਪਚਵੰਜਾ ਲੱਖ ਦੇ ਕਰੀਬ ਬਣਦੀ ਹੈ ਤੇ ਬੜੀ ਹੀ ਚੰਗੀ ਸਫਲਤਾ ਕਾਰਵਾਈ ਹੈਗੀ ਹੈ। ਇਸ ਦੇ ਇਲਾਵਾ ਅਸੀਂ ਅੱਜ ਮੁਰਾਦਪੁਰੇ ਦੇ ਵਿੱਚ, ਜਿਹੜਾ ਕਿ ਹੌਟਸਪੌਟ ਹੈ, ਉੱਥੇ ਅਲੱਗ-ਅਲੱਗ ਘਰਾਂ ਜਿਹੜੇ ਵੀ ਸਾਡੇ ਪੈਡਲਰ, ਸਪਲਾਇਰ ਤੇ ਹੋਰ ਜਿਹੜੇ ਸਾਡੇ ਅਕਿਊਜ਼ ਨੇ ਜਾਂ ਜਿ- ਜਿਨ੍ਹਾਂ ਸਾਨੂੰ ਸਾਨੂੰ ਸ਼ੱਕ ਹੈ, ਅਸੀਂ ਉਹਨਾਂ ਦੇ ਚੈਕਿੰਗ ਕੀਤੀ ਗਈ ਹੈ ਤੇ ਪੂਰਾ ਇੱਕ ਆਰਡੀਨੈਂਸ ਸਰਚ ਆਪਰੇਸ਼ਨ ਇਸ ਪਿੰਡ ਵਿੱਚ ਕਰਾਇਆ ਗਿਆ।
ਐ ਲੱਗਦਾ ਕਿ ਪੰਜਾਹ ਪਰਸੈਂਟ ਲੋਕ ਘਰ ਛੱਡ ਕੇ ਉੱਧਰ ਫਰਾਰ ਹੋ ਰਹੇ।
ਕੀ ਸੁਨੇਹਾ
ਅ, ਕੁਦਰਤੀ ਜੀ, ਚਲੋ ਅ, ਅੱਵਲ ਇਹ ਇੱਕ ਰੁਝਾਨ ਹੀ ਹੈਗਾ ਵੀ ਜਿਹੜਾ ਵੀ ਕੋਈ ਪੁਲਿਸ ਜਦੋਂ ਇਕਜੁੱਟ ਹੋ ਕੇ ਆਉਂਦੀ ਹੈ ਜਾਂ ਧਾਵਾ ਬੋਲਦੀ ਹੈ ਤਾਂ ਯੂਜੂਲੀ ਇਹ ਜਿਹੜੇ ਆ ਅਨਸਰ ਨੇ, ਇਹਨਾਂ ਨੂੰ ਕਿਤੋਂ ਸੂਹ ਮਿਲ ਜਾਂਦੀ ਹੈ। ਇਹਨਾਂ ਨੇ ਅੱਗੇ ਕੋਈ ਨਾ ਕੋਈ ਆਪਦੇ ਬੰਦੇ ਲਾਏ ਹੁੰਦੇ ਆ ਜਿਹੜੇ ਸ਼ਹਿਰ 'ਚ ਜਾਂ ਕੁਛ ਹੋਰ ਜਿਹੜੀ ਪੁਲਿਸ ਦੀ ਮੂਵਮੈਂਟ ਟਰੈਕ ਕਰਦੇ ਆ ਕੁਛ ਹੋਰ, ਪਰ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਆਪਦੇ ਕਾਬੂ 'ਚ ਕਰਕੇ ਇਹਨਾਂ ਤੇ ਕਾਰਵਾਈ ਕਰਾਂਗੇ।
ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਇਸ ਪਿੰਡ ਦੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਲੋਕਾਂ ਨੂੰ ਕਿਸ ਤਰੀਕੇ ਕਹਿਣਾ ਚਾਹੋਗੇ?
ਇੱਥੇ ਤਕਰੀਬਨ ਸਾਡਾ ਹੌਟਸਪੌਟ ਹੈਗਾ, ਅਸੀਂ ਇੱਥੇ ਕਈ ਕਮਰਸ਼ੀਅਲ ਤੇ ਹੋਰ ਐਨਡੀਪੀਐਸ ਦੇ ਮਾਮਲੇ ਦਰਜ ਕਰ ਚੁੱਕੇ ਹਾਂ। ਕਈ ਇੱਥੇ ਪ੍ਰਾਪਰਟੀ ਫਰੀਜ਼ਿੰਗ ਦੇ ਮਸਲੇ ਵੀ ਅਸੀਂ ਇੱਥੇ ਕੰਪੀਟੈਂਟ ਅਥਾਰਟੀ ਤੋਂ ਕਰਾ ਚੁੱਕੇ ਹਾਂ। ਸਾਡਾ ਇਹ ਪਿੰਡ ਦੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਜਿਹੜਾ ਇਹ ਗੋਰਖ ਧੰਦਾ ਹੈ, ਇਹਨੂੰ ਬੰਦ ਕਰੋ ਤੁਸੀਂ। ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਮੁੱਖ ਧਾਰਾ 'ਚ ਆਓ, ਮਿਹਨਤ ਮਜ਼ਦੂਰੀ ਕਰਕੇ ਆਪਦਾ ਅ, ਦਿਹਾੜੀ ਦੱਪਾ ਲਾ ਕੇ ਆਪਦਾ ਕਮਾਈ ਕਰੋ ਤੇ ਆਪਦੇ ਬੱਚਿਆਂ ਨੂੰ ਪੜ੍ਹਾਈ ਤੇ ਨੌਕਰੀਆਂ ਵਾਲੇ ਪਾਸੇ ਨੂੰ ਧੱਕੋ, ਨਾ ਕਿ ਇੱਧਰ ਨਸ਼ੇ ਦੇ ਮਾੜੇ ਧੰਦੇ 'ਚ।
ਠੀਕ ਹੈ, thank you.